Mera Manpasand Adhiyapak ਸ਼੍ਰੀਮਤੀ ਸਰੋਜ ਸ਼ਰਮਾ ਸਾਡੇ ਵਿਗਿਆਨ ਅਧਿਆਪਕ ਹਨ। ਸਲਵਾਰ ਕਮੀਜ਼ ਉਹਨਾਂ ਦਾ ਮਨਪਸੰਦ ਪਹਿਨਾਵਾ ਹੈ ਅਤੇ ਉਹ ਐਨਕਾਂ ਪਹਿਨਦੇ ਹਨ। ਉਹਨਾਂ ਦਾ ਕੱਦ ਲੰਬਾ ਹੈ ਅਤੇ ਉਹ ਤੇਜ਼ੀ ਨਾਲ ਤੁਰਦੇ ਹਨ। ਉਹ ਆਤਮ-ਵਿਸ਼ਵਾਸ ਨਾਲ ਭਰੇ ਹੋਏ ਹਨ। ਸ਼੍ਰੀਮਤੀ ਸਰੋਜ ਹਮੇਸ਼ਾ ਮੁਸਕਰਾਉਂਦੀ ਮੁਸਕਰਾਉਂਦੀ ਰਹਿੰਦੇ ਹਨ ਅਤੇ ਆਉਂਦੇ ਜਾਂਦੇ ਸਮੇਂ ਬੱਚਿਆਂ ਦੇ ਸਿਰ ਤੇ ਪਿਆਰ ਨਾਲ ਹੱਥ ਫੇਰਦੇ ਹਨ। ਵਿਗਿਆਨ ਦੇ ਹਰ ਵਿਸ਼ੇ ਲਈ ਉਹ ਨਵੇਂ ਤਜਰਬੇ ਦਿਖਾ ਕੇ ਤੱਥਾਂ ਨੂੰ ਸਾਬਿਤ ਕਰਦੇ ਹਨ। ਹਮੇਸ਼ਾ ਸਾਡੀ ਉਤਸੁਕਤਾ ਨੂੰ ਬੁਝਾਉਂਦੇ ਹਨ ਅਤੇ ਸਾਨੂੰ ਹੋਰ ਸਵਾਲ ਪੁੱਛਣ ਲਈ ਉਤਸ਼ਾਹਿਤ ਕਰਦੇ ਹਨ। ਉਹ ਕਿਤਾਬ ਹੋਵੇ ਜਾਂ ਇਸ ਤੋਂ ਬਾਹਰ, ਸ਼੍ਰੀਮਤੀ ਸਰੋਜ ਜੀ ਦੇ ਕੋਲ ਹਰ ਸਵਾਲ ਦਾ ਜਵਾਬ ਹੁੰਦਾ ਹੈ। ਅਸੀਂ ਸ਼ਰਾਰਤੀ ਢੰਗ ਨਾਲ ਉਹਨਾਂ ਨੂੰ ਵਿਗਿਆਨ ਭੰਡਾਰ ਵੀ ਕਹਿੰਦੇ ਹਾਂ। ਵਿਗਿਆਨ ਵਰਗੇ ਅਹਿਮ ਵਿਸ਼ੇ ਨੂੰ ਸੌਖੀ ਖੇਡ ਦਾ ਰੂਪ ਦੇ ਕੇ ਉਹ ਉਹਨਾਂ ਨੇ ਸਾਡੇ ਸਾਰਿਆਂ ਵਿੱਚੋਂ ਪੜ੍ਹਾਈ ਦਾ ਡਰ ਦੂਰ ਕਰ ਦਿੱਤਾ ਹੈ। ਹੁਣ ਤਾਂ ਸਾਇੰਸ ਦੀ ਕਿਤਾਬ ਵੀ ਮੈਨੂੰ ਮੁਸਕਰਾਉਂਦੀ ਜਾਪਦੀ ਹੈ।